ਦਾ ਬੋਲਣ ਲੱਗਿਆ ਪਤਾ ਲੱਗਦਾ, ਨਾ ਇਹਨੂੰ ਆਪਣੀ ਜ਼ਿੰਮੇਵਾਰੀ ਦਾ ਅਹਿਸਾਸ ਆ। ਇਹਨੇ ਪੰਜਾਬ ਦਾ ਪੱਤਾ ਪੱਤਾ ਆਪਣਾ ਵੈਰੀ ਬਣਾ ਲਿਆ ਹੈ। ਕਾਂਗਰਸ ਪਾਰਟੀ ਜਿਨ੍ਹਾਂ ਥੋੜ੍ਹਾ ਚਿਰ ਪਹਿਲਾਂ ਰਲ ਕੇ ਇਲੈਕਸ਼ਨਾਂ ਲੜੀਆਂ, ਉਹਨਾਂ ਦੇ ਸਭ ਤੋਂ ਵੱਡੇ ਲੀਡਰ ਰਾਹੁਲ ਗਾਂਧੀ ਜੀ, ਜਿਨ੍ਹਾਂ ਨੇ ਕੰਨਿਆ ਕੁਮਾਰੀ ਤੋਂ ਲੈ ਕੇ ਕਸ਼ਮੀਰ ਤੱਕ ਐਡੀ ਵੱਡੀ ਪਦ ਯਾਤਰਾ ਕੀਤੀ ਹੈ, ਪੈਦਲ ਯਾਤਰਾ ਕੀਤੀ ਹੈ, ਉਹਦੇ ਖਿਲਾਫ ਬੋਲਣਾ ਮੈਂ ਸਮਝਦਾ ਕਿ ਇਹਨਾਂ ਦੀ ਬੌਖਲਾਹਟ ਦਾ ਨਤੀਜਾ। ਇਹਨਾਂ ਨੂੰ ਪਤਾ ਲੱਗ ਗਿਆ ਕਿ 27 ਵਿੱਚ ਸਾਡੀ ਮੰਜੀ ਕਾਂਗਰਸ ਨੇ ਠੋਕਣੀ ਹੈ ਔਰ ਕਾਂਗਰਸੀ ਸਾਰੇ ਵਰਕਰ ਤਿਆਰ ਹੈ। 27 ਦੇ ਵਿੱਚ ਇਹਨਾਂ ਦੀ ਇਤਿਹਾਸਕ ਹਾਰ ਹੋਊਗੀ। ਜਿਹੜਾ ਬਦਲਾਅ ਦੇ ਨਾਂ ਤੇ ਲੋਕਾਂ ਨਾਲ ਧੋਖਾ ਕੀਤਾ, ਅੱਜ ਹਰ ਵਰਗ ਪੰਜਾਬ ਦਾ ਦੁਖੀ ਹੈ। ਇਹਨਾਂ ਕੋਲੋਂ 27 ਵਿੱਚ ਪੂਰਾ ਵੱਡੇ ਤੌਰ ਤੇ ਬਦਲਾ ਲਿਆ ਜਾਊਗਾ।
ਸਰ, ਕਿਸਾਨਾਂ ਦੇ ਉੱਪਰ ਵੇਖਣ ਨੂੰ ਮਿਲਦਾ ਹੈ, ਜਦੋਂ ਧਰਨੇ ਲੱਗਦੇ ਉਦੋਂ ਜਾਂਦੇ ਸੀ, ਤਾਂ ਹੁਣ ਕਿਸਾਨਾਂ ਨੂੰ ਪੂਰੀ ਤਰ੍ਹਾਂ ਇਹਨਾਂ ਨੇ ਸੋਧਿਆ ਵਾ।
ਇਹ ਅਸਲ 'ਚ ਹਰ ਇੱਕ ਨੂੰ ਧੋਖਾ ਦੇਣ ਵਾਲੀ ਹੈ, ਕਹਿੰਦੇ ਕੁਝ ਹੋਰ ਹੈ, ਕਰਦੇ ਕੁਝ ਹੋਰ ਹੈ। ਕਿਸਾਨਾਂ ਨਾਲ ਜਿੱਡਾ ਵੱਡਾ ਵਿਸ਼ਵਾਸਘਾਤ ਕੀਤਾ, ਅੱਜ ਤੱਕ ਪੰਜਾਬ ਦੀ ਹਿਸਟਰੀ ਵਿੱਚ ਐਡਾ ਵੱਡਾ ਘਟੀਆ ਕਾਰਵਾਈ ਕਿਸੇ ਨੇ ਨਹੀਂ ਕੀਤੀ ਜਿੰਨੀ ਆਮ ਆਦਮੀ ਨੇ ਕੀਤੀ ਹੈ। ਕਾਂਗਰਸ ਸਰਕਾਰ ਦੇ ਵਿੱਚ ਕਿਸੇ ਕਿਸਾਨ ਨੂੰ ਥੱਪੜ ਤੱਕ ਨਹੀਂ ਵੱਜਿਆ। ਇਹਨਾਂ ਨੇ ਕਿਸੇ ਨੂੰ ਛੱਡਿਆ ਨਹੀਂ, ਕੋਈ ਯੂਨੀਅਨ ਨਹੀਂ ਛੱਡੀ, ਉਹਨਾਂ ਦੇ ਮੋਰਚੇ ਨਹੀਂ ਛੱਡੇ, ਸਾਰਿਆਂ ਨੂੰ ਜਲੀਲ ਕੀਤਾ, ਉਹਨਾਂ ਨੂੰ ਬੰਦ ਕੀਤਾ, ਨਾ ਬਜ਼ੁਰਗ ਵੇਖਿਆ, ਨਾ ਮਾਤਾਵਾਂ ਵੇਖੀਆਂ। ਇਹਨਾਂ ਨੂੰ ਇਸ ਗੱਲ ਦਾ ਖਮਿਆਜਾ ਭੁਗਤਣਾ ਪਵੇਗਾ।
ਸਰ, ਇੱਕ ਚੀਜ਼ ਦੇਖਣ ਨੂੰ ਮਿਲਦੀ, ਇੱਕ ਗੱਡੀ ਮੰਗਵਾਈ ਗਈ ਹੈ ਪਾਣੀ ਵਾਲੀ, ਉਹ ਕਿਸਾਨ ਵੀਡੀਓ ਪਾ ਰਹੇ ਨੇ ਕਿ ਉਹ ਕਿਸਾਨਾਂ ਦੇ ਉੱਤੇ ਇਸ਼ਾਰਾ ਮਾਰਨ ਵਾਸਤੇ ਕਿ ਜਿਹੜੇ ਧਰਨੇ ਲੱਗਣਗੇ ਉਹਨਾਂ ਉੱਤੇ।
ਇਹਨਾਂ ਤੋਂ ਹਰ ਘਟੀਆ ਗੱਲ ਦੀ ਆਸ ਰੱਖੀ ਜਾ ਸਕਦੀ ਹੈ। ਇਹਨਾਂ ਨੇ ਪ੍ਰੋਗਰਾਮ ਬਣਾਇਆ ਵੀ ਅਸੀਂ ਇਹਨਾਂ ਨੂੰ ਜੇਲ੍ਹਾਂ ਵਿੱਚ ਦੇ ਕੇ, ਅੰਦਰ ਦੇ ਕੇ, ਤੰਗ ਕਰਕੇ ਤੇ ਆਪਣਾ ਟਾਈਮ ਕੱਢਣਾ। ਔਰ ਲੋਕਾਂ ਨੇ ਵੀ ਫੈਸਲਾ ਕਰ ਲਿਆ, ਥਾਂ ਤੇ ਕਿਸਾਨ ਯੂਨੀਅਨ ਜਿਹੜੀ ਆ ਪਿੰਡ ਪਿੰਡ ਫੈਸਲਾ ਕਰ ਰਹੇ ਆ ਕਿ ਜੇ ਇਹਨਾਂ ਨੇ ਸਾਨੂੰ ਧਰਨੇ ਨਹੀਂ ਲਾਉਣ ਦੇਣੇ ਤੇ ਪਿੰਡਾਂ ਵਿੱਚ ਅਸੀਂ ਨਹੀਂ ਵੜਨ ਦੇਣਾ।
ਇਹਦਾ ਪਰਪਸ ਜੀ, ਜਿਹੜੀ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਨੇ ਸਾਡੇ ਅੰਤਰਰਾਸ਼ਟਰੀ ਪੱਧਰ ਦੇ ਨੇਤਾ ਸ਼੍ਰੀ ਰਾਹੁਲ ਗਾਂਧੀ ਜੀ ਵਾਸਤੇ ਗੰਦੀ ਤੇ ਭੱਦੀ ਸ਼ਬਦਾਵਲੀ ਵਰਤੀ ਹੈ, ਸੂਰਜ ਤੇ ਥੁੱਕਣ ਦਾ ਕੰਮ ਕੀਤਾ ਵਾ, ਅਸੀਂ ਉਹਦੇ ਖਿਲਾਫ ਅੱਜ ਭਗਵੰਤ ਮਾਨ ਦੇ ਪੁਤਲੇ ਸਾੜਨ ਦਾ ਤੇ ਭਗਵੰਤ ਮਾਨ ਦੇ ਖਿਲਾਫ ਰੋਸ ਪ੍ਰਗਟ ਕਰਕੇ ਸਰਕਾਰ ਦੇ ਕੰਨਾਂ ਤੱਕ ਆਵਾਜ਼ ਪਹੁੰਚਾਉਣ ਦਾ ਕੰਮ ਕਰਨ ਦੇ।
ਸਰ, ਇੱਕ ਵੇਖਣ ਨੂੰ ਗਿੱਲ ਸਾਹਿਬ ਕਹਿ ਵੀ ਰਹੇ ਕਿ ਬਹੁਤ ਜ਼ਿਆਦਾ ਲੋਕਾਂ ਨੂੰ ਆਪਣੇ ਵੱਸ 'ਚ ਕਰਕੇ ਤੇ ਇਹੜੀ ਵੋਟਾਂ ਜਿੱਤੀਆਂ।
ਹਾਂਜੀ।
ਜਿਹੜੇ ਗਿੱਲ ਸਾਹਿਬ ਕਹਿ ਰਹੇ ਸੀ ਕਿ ਜਦੋਂ ਸਰਕਾਰ ਬਣਨ ਤੋਂ ਪਹਿਲਾਂ ਇਹਨਾਂ ਨੇ ਬੜੇ ਵਾਅਦੇ ਕੀਤੇ, ਬੜਾ ਕੁਝ ਦੱਸਿਆ ਸੀ, ਤੇ ਕੀ ਨਿਕਲਿਆ ਉਹਨਾਂ ਵਾਅਦਿਆਂ ਦੇ ਵਿੱਚੋਂ?
ਉਹਨਾਂ ਵਾਅਦਿਆਂ ਦੇ ਵਿੱਚੋਂ ਜੋ ਕੁਝ ਨਿਕਲਿਆ, ਉਹਦੇ ਬਾਰੇ ਤਾਂ ਹੁਣ ਲੋਕ ਹੱਥਾਂ 'ਚ ਥੁੱਕੀ ਬੈਠੇ ਨੇ। 2027 ਦੇ ਵਿੱਚ ਦੱਸ ਦੇਣਗੇ ਕਿ ਕਿਸ ਤਰੀਕੇ ਨਾਲ ਝੂਠੇ ਵਾਅਦੇ ਕਰਕੇ ਇਹ ਸਾਰਾ ਕੁਝ ਕੀਤਾ ਸੀ, ਕਿਉਂਕਿ ਉਹਨਾਂ ਵਾਅਦਿਆਂ ਦਾ ਹੀਜ ਪਿਆ ਜਿਹੜਾ ਸੀ ਉਹ ਦਿੱਲੀ ਦੇ ਵਿੱਚ ਤੇ ਨਿਕਲ ਗਿਆ। ਜਿਹੜੇ ਕਹਿੰਦੇ ਹੁੰਦੇ ਸੀ ਮੇਰੇ ਕੰਮ ਨੂੰ ਵੋਟ ਪਾ ਦਿਓ, ਫਿਰ ਲੋਕਾਂ ਨੇ ਵੋਟ ਪਾਤੀ ਤੇ ਰਿਜ਼ਲਟ ਵਿਖਾਤਾ। ਤੇ ਹੁਣ ਪੰਜਾਬ ਦੇ ਵਿੱਚ ਵੀ ਲੋਕ ਉਡੀਕਦੇ ਨੇ ਉਸ ਦਿਨ ਨੂੰ ਜਿੱਦਣ ਇਹਨਾਂ ਦੀਆਂ ਕਰਤੂਤਾਂ ਦਾ ਪਰਦਾਫਾਸ਼ ਕਰਨਗੇ।
प्रॉपर्टी बेचने और खरीदने के लिए संपर्क करें फेयर डील प्रॉपर्टीज।